ਹਾਂਜੀ ਮਿੱਤਰੋ, ਤੁਸੀਂ ਕਦੇ ਸੋਚਿਆ ਜੇ ਆਪਾਂ ਦੋ ਟਰੈਕਟਰਾਂ ਨੂੰ ਆਪਸ ਵਿੱਚ ਜੋੜ ਦਾਂਗੇ ਤਾਂ ਉਹ ਕਿਵੇਂ ਦੇ ਦਿਖਣਗੇ? ਜੇ ਕਦੇ ਨਹੀਂ ਸੋਚਿਆ ਤਾਂ ਅਸੀਂ ਲਾਈਵ ਆ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ।
ਐਂਡ ਤੱਕ ਦੇਖੋ ਵੀਡੀਓ ਨੂੰ। ਦੋ ਫੋਰ ਟਰੈਕਟਰਾਂ ਨੂੰ ਆਪਸ 'ਚ ਜੋੜਾਂਗੇ ਤੇ ਚਲੋ ਤੁਹਾਨੂੰ ਦਿਖਾ ਦਿੰਦੇ ਆਪਾਂ। ਇੱਕ ਬੰਦੇ ਨੇ ਐਕਸਪੈਰੀਮੈਂਟ ਕਰਿਆ ਇਹ, ਸਕਰੀਨ ਰਿਕਾਰਡਿੰਗ ਔਨ ਕਰ ਲਈ ਜੀ। ਤੇ ਆਹ ਦੇਖੋ, ਆਹ ਬੰਦਾ ਐਕਸਪੈਰੀਮੈਂਟ ਬਹੁਤ ਕਰਦਾ ਰਹਿੰਦਾ, ਤੁਹਾਨੂੰ ਦੇਖਿਆ ਵੀ ਹੋਣਾ ਹਨਾ। ਅੱਜ ਦੀ ਵੀਡੀਓ 'ਚ ਇਹ ਦੋ Tractor ਨੂੰ ਆਪਸ 'ਚ ਅੱਗੇ ਤੋਂ ਜੋੜੂਗਾ ਹਨਾ, ਪਿੱਛੇ ਆਪਾਂ ਮਤਲਬ ਟੋਚਨ ਪਾ ਕੇ ਜੋੜਦੇ ਹੁੰਦੇ, ਅੱਗੇ ਤੋਂ ਜੋੜੂਗਾ ਤੇ ਚਲਾ ਕੇ ਦਿਖਾਊਗਾ। ਦੋ ਇੰਜਣ ਵਾਲਾ Tractor.
Tractor ਲਿਆਤੇ ਇਹਨਾਂ ਨੇ ਹੁਣ ਆਪਣੇ।
ਆਹ ਸਟੰਟ ਕਰਾ ਰਿਹਾ, ਸਲਿੱਪ ਕਢਾ ਰਿਹਾ ਟਰੈਕਟਰਾਂ ਦੇ। ਪਹਿਲਾਂ ਤਾਂ ਇਹ Jumbo tractor ਕਹਿੰਦੇ ਨੇ ਵੀ ਦੋ ਟਰੈਕਟਰਾਂ ਜੋੜਦੀ ਆਪਾਂ ਦੋ ਇੰਜਣਾਂ ਨੂੰ। ਲਿਆ ਕੇ ਸਾਹਮਣੇ ਖੜੇ ਕਰਤੇ Tractor ਇਹਨੇ, ਹੁਣ ਦੇਖਦੇ ਹਾਂ ਕੀ ਬਣਦਾ। ਆਹ ਚੱਕੋ ਫਿਰ।
ਬਹੁਤ ਸਵਾਦ ਆਉਣ ਲੱਗ ਗਿਆ ਅੱਗੇ ਵੀਡੀਓ ਤੁਸੀਂ ਦੇਖੋ।
ਆਹ ਦੇਖੋ, ਹੁਣ ਪਹਿਲਾਂ ਇਹਦੇ ਅੱਗੋਂ ਟਾਇਰ ਖੋਲਣਗੇ ਅਗਲੇ ਦੋਨੇ ਟਰੈਕਟਰਾਂ ਦੇ ਹਨਾ, ਉਸ ਤੋਂ ਬਾਅਦ ਇਹਨੂੰ ਜੋੜਨਗੇ ਵੀ ਜਿਹੜੇ ਪਿਛਲੇ ਦੋ ਟਾਇਰ ਰਹਿ ਗਏ ਉਹਨਾਂ ਨਾਲ Tractor ਚਲਾਈਏ ਆਪਾਂ ਹੁਣ। ਕਿਵੇਂ ਭੱਜੇ ਆ ਰਹੇ ਨੇ।
ਬਾਈ ਖੁਸ਼ੀ ਬਹੁਤ ਆ ਇਹਨਾਂ ਨੂੰ। ਬੈਲਟ ਸੈੱਟ ਚੱਕ ਲਿਆ ਹੁਣ ਇਹਨਾਂ ਨੇ, ਧਰ ਲਿਆ।
ਹੁਣ ਹਿਲਾਣਗੇ ਸਿਸਟਮ।
ਚੱਕ ਲਏ ਪਰਨੇ ਚਾਬੀਆਂ। ਆਪਣੇ ਕਦੇ ਆਮਨੇ ਸੋਚਿਆ ਵੀ ਨਹੀਂ ਸੀ ਹਨਾ ਐ ਵੀ ਜੋੜ ਦੇਣਗੇ ਯਾਰ।
ਪੈਸਾ ਵੀਰ ਜੀ, ਪੈਸਾ ਕੰਮ ਕਰਤਾ ਹੈ, ਪੈਸਾ ਪੈਸਾ ਬਣਾਤਾ ਹੈ।
ਸਹੀ ਗੱਲ ਆ। ਚਲੋ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਕੀ ਹੁੰਦਾ। ਗੱਡੀ ਤੇ ਚੱਲ ਗਏ।
ਜੈਕ ਜੁੱਕ ਲਾ ਦੇ ਨੇ ਹੁਣ, ਤੇ ਹੁਣ ਕੱਢੂ ਇਹਦੇ ਟਾਇਰ। ਟਾਇਰ ਬਾਅਦ ਚੋਂ ਕੱਢੂਗਾ, ਪਹਿਲਾਂ ਇਹਦਾ ਸਮਾਰ ਕੇ ਜੋੜੂ ਇਹਨਾਂ ਨੂੰ ਹਨਾ।
ਕੱਟਦੇ ਪਏ ਨੇ ਲੋਹੇ ਨੂੰ ਸਾਰੇ ਨੂੰ।
ਕੱਟ ਕੇ ਚੈੱਕ ਕਰ ਰਿਹਾ ਵੀ ਲੱਗ ਹੀ ਕੰਮ ਕਰਨਾ।
ਉਹ ਕੱਟ ਲਈ। ਇਹ ਚੱਲਣਗੇ ਕਿਵੇਂ ਯਾਰ ਫਿਰ? ਪਿੱਛੋਂ ਹੀ ਚੱਲਣਗੇ ਨਾ।
ਦੋ ਟਾਇਰ ਅੱਗੇ ਹੋ ਗਏ, ਮਤਲਬ ਦੋ ਪਿੱਛੇ ਹੋ ਗਏ।
ਹਾਂ, ਪਿੱਛੋਂ ਹੀ ਚੱਲਣਗੇ ਫਿਰ ਇਹ।
ਕਿਤੇ ਮਰਜ਼ੀ ਲੈ ਜਾ ਇਹਨੂੰ। ਦੋ ਇੰਜਣ ਹੋ ਗਏ, ਦੋ ਚਾਰ ਟਾਇਰ ਹੋ ਗਏ ਟਰੈਕਟਰਾਂ ਦੇ ਬੜੇ ਪਿਛਲੇ, ਇੱਕ ਹੋਰ ਹੋ ਗਿਆ।
ਹੂੰ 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 ਹੂੰ।
ਬਸ ਇੰਨਾ ਕੁ ਡਰ ਆ ਵੀ ਵਿਚਾਲੋ ਨਾ ਝੁਕੇ, ਹਨਾ।
ਇੱਕ ਮਿੰਟ, ਲੈ ਵੀ ਟਾਇਰ ਕੱਢਤੇ ਹੁਣ ਇਹਨਾਂ ਨੇ, ਕੱਢਤੇ।
ਟਾਇਰ ਵੀ ਕੱਢਣ ਲੱਗ ਗਏ ਥੱਲੇ ਨਾ, ਮਤਲਬ ਜਿਹੜੇ ਗਾਡਰ ਹੁੰਦਾ ਆਪਣਾ, ਗਾਡਰ ਵੈਲਡ ਕਰਤਾ ਵੀ ਮਜ਼ਬੂਤੀ ਬਣ ਜੇ, ਹਨਾ।
ਰਾਤ ਹੋ ਗਈ ਵੀਡੀਓ ਬਣਾਉਂਦੇ ਬਣਾਉਂਦੇ,
ਟਾਈਮ ਤਾਂ ਬਹੁਤ ਲੱਗਦਾ ਯਾਰ, ਮਿਹਨਤ ਆ ਗਈ, ਮਿਹਨਤ ਨਾਲ ਆਉਂਦੇ ਨੇ ਵਿਊ, ਕਿਹੜਾ ਊਈਂ ਆਉਂਦੇ ਨੇ ਬਾਈ।
ਬਹੁਤ ਟਾਈਮ ਲੱਗਦਾ ਯਾਰ।
3 ਦਿਨਾਂ ਬਾਅਦ ਵੀ, 3 ਦਿਨਾਂ 'ਚ।
ਮਤਲਬ ਟਰੈਕਟਰ ਜੁੜ ਗਿਆ ਹਨਾ, ਕਿ ਕਿਵੇਂ ਦਾ ਉਹ ਲੁੱਕ ਆਈ ਉਹਦੀ ਤਿਆਰ ਹੋ ਕੇ, ਉਹ ਦੇਖਿਓ ਵੀਡੀਓ 'ਚ।
ਅੱਗੇ ਚਲਾ ਕੇ ਵੀ ਦਿਖਾਣਗੇ ਲਾਈਵ।
ਇਹਦਾ ਟਾਇਰ ਨੇ
ਟਾਇਰ ਖੰਡਿਆ ਤੇ ਸਾਰੇ।
ਤੇ ਤੁਹਾਨੂੰ ਲੁੱਕ ਦਿਖਾਉਂਦੇ ਕੀ ਬਣੀ ਹੈ ਨਾ। ਆਹ ਦੇਖੋ, ਬੜੀ ਘੈਂਟ ਚੀਜ਼ ਬਣੀ ਹੈ ਨਾ ਉਹਨੇ।
Jumbo tractor, Jumbo tractor ਬਣ ਗਿਆ ਮੇਰੇ ਵੀਰ।
ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਐਵੇਂ ਦਾ ਟਰੈਕਟਰ ਹਨਾ।
ਹੁਣ ਚਲਾ ਕੇ ਟੈਸਟ ਕਰਨਗੇ ਇਹਦਾ ਵੀ ਚੱਲਦਾ ਕਿਵੇਂ ਹੈ ਹਨਾ, ਜ਼ੋਰ ਕਿਵੇਂ ਮਾਰਦਾ।
ਅਲੱਗ ਚੀਜ਼ ਬਣ ਗਈ ਯਾਰ ਇੱਕ,
ਬਾਕੀ ਇਹ ਐਕਸਪੈਰੀਮੈਂਟ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਜਲਦੀ।
ਬੜੀ ਘੈਂਟ ਚੀਜ਼ ਬਣਾਈ ਹੈ ਯਾਰ।
ਤਕੜੀ ਚੀਜ਼ ਬਣ ਗਈ ਹਨਾ।
ਸਹੀ ਗੱਲ ਆ।
ਹੁਣ ਦੇਖਦੇ ਵੀ ਕਿਵੇਂ ਚੱਲਦਾ ਚੁਲਦਾ ਇਹ, ਹਨਾ।
ਕੀ ਹੂੰ ਹੂੰ
ਇਹ ਟੁੱਟ ਜਾਂਦਾ, ਮਤਲਬ ਵਜ਼ਨ ਬਹੁਤ ਹੁੰਦਾ ਨਾ ਅੱਗੇ ਇੰਜਣ ਦਾ ਯਾਰ।
ਟੁੱਟ ਗਿਆ। ਹਾਂ,
ਆਹ ਦੇਖੋ, ਲੰਬਾ ਗਾਡਰ ਲਾਤਾ ਇਹਨੇ ਮੈਨੂੰ ਲੱਗਦਾ, ਹਨਾ।
ਹੂੰ, ਸਹੀ ਗੱਲ ਆ, ਗੱਡ ਲਾਤਾ।
ਆਹ ਦੇਖੋ, ਸਿਰੇ ਸਿਰੇ ਤੱਕ ਗਾਡਰ ਲਾਤਾ ਲੰਬਾ। ਹੁਣ ਹੋਇਆ ਕਾਮਯਾਬ ਟਰੈਕਟਰ ਕਹਿੰਦੇ ਮੇਰੇ ਵੀਰੋ।
ਹੂੰ
ਚੱਲਦਾ ਦੇਖ ਕਿੰਨਾ ਘੈਂਟ ਹਨਾ। ਦੋਨੇ ਇੰਜਨ ਦੱਬ ਰੱਖੇ ਨੇ ਵੇਲੀ ਨੇ।
ਹੂੰ
ਹੋਰ ਹੋਰ ਬਣ ਗਿਆ,
ਦੇਖ।
ਟੋਚਨ ਬਣ ਗਿਆ।
ਹੁਣ ਦੋਨੋਂ ਜਾਣੇ ਨਾ ਇਹ ਟੱਕਰ ਕਰਾਉਣਗੇ ਕਿ ਕਿਹੜਾ ਟਰੈਕਟਰ ਜਿੱਤਦਾ, ਇਹਨਾਂ ਦਾ ਆਪਦਾ ਬਣਾਇਆ ਹੋਇਆ ਟਰੈਕਟਰ ਜਿੱਤਦਾ ਜਾਂ ਆਮ ਟਰੈਕਟਰ ਜਿੱਤਦਾ। ਦੋ ਹੋ ਗਿਆ ਬਾਈ ਟੋਚਨ ਦੇ ਗਿਆ ਖਿੱਚ ਕੇ।
ਹੂੰ।
ਬੰਨਤਾ ਬੰਨਤਾ। ਆ ਜਿੱਤ ਜੂ ਨਾ ਆਪਣੇ, ਜਿੱਤ ਜੂਗਾ।
ਹੋਰ ਹੈ, ਹੋਰ ਹੈ।
ਜਿੱਤ ਜੂਗਾ।
ਇਤਨਾ ਚੱਕ ਸੇ ਪਕੜਾ ਤੇ ਮੇਰੇ ਵੀਰੋ।
ਫੋਰਡ ਜਿੱਤ ਜੂਗਾ, ਫੋਰਡ ਜਿੱਤ ਜੂਗਾ।
ਦੋਨੇ ਟਰੈਕਟਰਾਂ ਦੇ ਗੜਾ। ਇੱਧਰ ਹੋ ਗਏ ਦੋ ਇੰਜਣ, ਉਧਰ ਇੱਕ ਇੰਜਣ।
ਉਧਰ ਇੱਕ ਇੰਜਨ। ਜਿੱਤੂਗਾ ਹੀ, ਫੋਰਡ ਜਿੱਤੂਗਾ।
ਕੋਈ ਪਤਾ ਨਹੀਂ ਕਿਹੜਾ ਜਿੱਤ ਜੂ ਹਨਾ।
ਚਕਾਤੀ ਛਾਲ ਉਹਦੀ ਤਾਂ।
ਆਹ ਹਲ ਪਾ ਲਿਆ ਵੈਲੀਆਂ ਨੇ ਹੁਣ ਪਿੱਛੇ ਤੇ।
ਪੁੱਠੇ ਕੰਮ ਕਰਦੇ ਰਹਿੰਦੇ ਨੇ ਯਾਰ ਇਹ। ਲੈ ਗਿਆ।
ਚੱਕੋ ਮਿੱਤਰੋ, ਕਿਵੇਂ ਲੱਗੀ ਵੀਡੀਓ ਫਿਰ ਦੱਸੋ ਕਮੈਂਟ ਕਰਕੇ ਹੈ। ਹੋਰ ਕਰਾਂਗੇ ਨਵੇਂ ਨਵੇਂ ਐਕਸਪੈਰੀਮੈਂਟ, ਨਵੇਂ ਨਵੇਂ ਧਮਾਕੇ ਹਨਾ।
ਬਾਕੀ ਘੈਂਟ ਚੀਜ਼ ਬਣ ਗਈ ਸੀ ਨਾ, ਤੁਸੀਂ ਵੀ ਦੱਸੋ ਕਿ ਕਿਵੇਂ ਦਾ ਲੱਗਾ ਤੁਹਾਨੂੰ ਇਹ ਪ੍ਰੋਜੈਕਟ। ਬਾਕੀ ਜਲਦੀ ਮਿਲਦੇ ਆਪਾਂ ਅਗਲੀ ਵੀਡੀਓ ਨਾਲ।
ਫੋਲੋ ਕਰ ਲਓ, ਸ਼ੇਅਰ ਕਰ ਦਿਓ। ਧੰਨਵਾਦ ਜੀ।